ਜਦੋਂ ਬੱਚਾ ਬਰਥ ਹੁੰਦਾ ਉਹਦਾ, ਉਸ ਤੋਂ ਬਾਅਦ ਕਿਹੜੇ-ਕਿਹੜੇ ਜਿਹੜੇ ਟੈਸਟ ਨੇ ਉਹ ਰਿਕਮੈਂਡਡ ਨੇ ਕਿ ਜਿਹੜੇ ਜ਼ਰੂਰੀ ਕਰਵਾ ਲੈਣੇ ਚਾਹੀਦੇ ਨੇ?
ਬੇਸਿਕ 72 ਆਵਰਸ ਦੇ ਬਾਅਦ ਅਸੀਂ ਇੱਕ ਥਾਇਰਾਇਡ ਪ੍ਰੋਫਾਈਲ ਕਰਾਉਂਦੇ ਆ, ਜਿਹੜਾ ਕਿ ਯੂਨੀਵਰਸਲ ਸਕਰੀਨਿੰਗ ਪੂਰੀ ਦੁਨੀਆ 'ਚ ਕਰਦੇ ਆ। ਜਿਹੜਾ ਥਾਇਰਾਇਡ ਹਾਰਮੋਨ ਹੈ, ਉਹਦਾ ਸਹੀ ਮਾਤਰਾ 'ਚ ਹੋਣਾ ਬਹੁਤ ਜ਼ਰੂਰੀ ਹੈ। ਬੱਚੇ ਦੇ ਬ੍ਰੇਨ ਤੇ ਤੇ ਬਾਕੀ ਬਾਡੀ ਦੀ ਡਿਵੈਲਪਮੈਂਟ ਤੇ ਬਹੁਤ ਇਫੈਕਟ ਹੁੰਦਾ ਹੈ। ਫਸਟ 10 ਡੇਜ਼ ਦੇ ਵਿੱਚ ਵਿੱਚ ਅਸੀਂ ਜੇ ਉਹਦਾ ਕੋਈ ਹਾਰਮੋਨ ਥਾਇਰਾਇਡ ਦਾ ਘੱਟ ਹੈ ਤੇ ਉਹਨੂੰ ਸਪਲੀਮੈਂਟ ਕਰਨਾ ਹੁੰਦਾ ਹੈ। ਉਸ ਤੋਂ ਇਲਾਵਾ 72 ਆਵਰਸ ਬਾਅਦ ਜੌਂਡਿਸ ਸ਼ੁਰੂ ਹੋ ਸਕਦਾ ਹੈ। ਜਿਹੜੇ ਇੰਟਰਨੈਸ਼ਨਲ ਨੈਸ਼ਨਲ ਚਾਰਟਸ ਬਣੇ ਆ, ਉਸ ਹਿਸਾਬ ਨਾਲ ਡਿਸਾਈਡ ਕਰਦੇ ਕਿ ਇਹਨੂੰ ਫੋਟੋਥੈਰੇਪੀ ਦੇਣੀ ਹੈ। ਫਿਰ ਕਈ ਵਾਰ ਫੋਟੋਥੈਰੇਪੀ ਲੈਵਲ ਤੋਂ ਉੱਪਰ ਚੱਲ ਜਾਂਦਾ, ਉਹ ਫਿਰ ਅਸੀਂ ਬਲੱਡ ਵੀ ਐਕਸਚੇਂਜ ਕਰਨਾ ਪੈਂਦਾ ਹੈ। ਕਈ ਵਾਰ ਮਦਰਸ RH negative ਹੁੰਦੀਆਂ, ਉਹਨਾਂ ਦੇ ਬੇਬੀਜ਼ ਪੋਜ਼ਿਟਿਵ ਹੁੰਦੇ, ਉਹਨਾਂ 'ਚ ਹਾਈ ਰਿਸਕ ਹੁੰਦਾ ਹੈ। ਇਸ ਤੋਂ ਇਲਾਵਾ ਅਸੀਂ G6PD ਕਰਾਉਂਦੇ ਹਾਂ ਔਰ ਅਸੀਂ ਬੇਬੀ ਬਲੱਡ ਗਰੁੱਪ ਬੇਸਿਕ ਕਰਾਉਂਦੇ ਹਾਂ। ਉਸ ਤੋਂ ਇਲਾਵਾ ਜੇ ਮਾਂ 'ਚ ਕੋਈ ਲੀਕਿੰਗ ਦੀ ਹਿਸਟਰੀ ਹੈ ਜਾਂ ਕੋਈ ਕਲਚਰ ਪੋਜ਼ਿਟਿਵ UTI ਜਾਂ ਕੋਈ ਹੋਰ ਸਿੰਪਟਮ ਸੀਵੀਅਰ ਇਨਫੈਕਸ਼ਨ ਦੇ ਹੈ ਤੇ ਬੱਚੇ 'ਚ ਵੀ ਸਾਨੂੰ ਕੁਝ ਲੱਗ ਰਿਹਾ ਹੈ, ਤਾਂ ਅਸੀਂ ਉਹਦੀ ਟਾਈਮਲੀ ਸਕਰੀਨਿੰਗ ਕਰ ਲੈਂਦੇ ਹਾਂ ਨਿਊਬੋਰਨ ਦੀ। ਇਹ ਸਭ ਚੀਜ਼ਾਂ ਬੱਚਿਆਂ 'ਚ ਅਸੀਂ ਜਨਰਲੀ ਕਰਦੇ ਹਾਂ।
ਜਦੋਂ ਬੱਚਾ ਬਰਥ ਹੁੰਦਾ ਉਹਦਾ, ਉਸ ਤੋਂ ਬਾਅਦ ਕਿਹੜੇ-ਕਿਹੜੇ ਜਿਹੜੇ ਟੈਸਟ ਨੇ ਉਹ ਰਿਕਮੈਂਡਡ ਨੇ ਕਿ ਜਿਹੜੇ ਜ਼ਰੂਰੀ ਕਰਵਾ ਲੈਣੇ ਚਾਹੀਦੇ ਨੇ?
ਹਾਂਜੀ, ਨਿਊਬੋਰਨ 'ਚ ਦੇਖੋ, ਬੇਸਿਕ 72 ਆਵਰਸ ਦੇ ਬਾਅਦ ਅਸੀਂ ਇੱਕ ਥਾਇਰਾਇਡ ਪ੍ਰੋਫਾਈਲ ਕਰਾਉਂਦੇ ਹਾਂ, ਜਿਹੜਾ ਕਿ ਯੂਨੀਵਰਸਲ ਸਕਰੀਨਿੰਗ ਪੂਰੀ ਦੁਨੀਆ 'ਚ ਕਰਦੇ ਹਾਂ। ਜਿਹੜਾ ਥਾਇਰਾਇਡ ਹਾਰਮੋਨ ਹੈ, ਉਹਦਾ ਸਹੀ ਮਾਤਰਾ 'ਚ ਹੋਣਾ ਬਹੁਤ ਜ਼ਰੂਰੀ ਹੈ। ਉਹਦਾ ਬੱਚੇ ਦੇ ਬ੍ਰੇਨ ਤੇ ਤੇ ਬਾਕੀ ਬਾਡੀ ਦੀ ਡਿਵੈਲਪਮੈਂਟ ਤੇ ਬਹੁਤ ਇਫੈਕਟ ਹੁੰਦਾ ਹੈ। ਫਸਟ 10 ਡੇਜ਼ ਦੇ ਵਿੱਚ ਵਿੱਚ ਅਸੀਂ ਜੇ ਉਹਦਾ ਕੋਈ ਹਾਰਮੋਨ ਥਾਇਰਾਇਡ ਦਾ ਘੱਟ ਹੈ ਤੇ ਉਹਨੂੰ ਸਪਲੀਮੈਂਟ ਕਰਨਾ ਹੁੰਦਾ ਹੈ ਐਕਸਟਰਨਲੀ। ਜੇ ਆਪਣੇ ਕੋਲ ਮਿਸ ਹੋ ਜਾਂਦਾ ਹੈ ਤੇ ਬੱਚੇ ਨੂੰ ਪਰਮਨੈਂਟ ਮੈਂਟਲ ਰਿਟਾਰਡੇਸ਼ਨ ਹੋ ਜਾਂਦੀ ਹੈ। ਇੱਕ ਤਾਂ ਥਾਇਰਾਇਡ ਲਈ ਅਸੀਂ ਦੇਖਦੇ ਹਾਂ। ਉਸ ਤੋਂ ਇਲਾਵਾ 72 ਆਵਰਸ ਬਾਅਦ ਜੌਂਡਿਸ ਸ਼ੁਰੂ ਹੋ ਸਕਦਾ ਹੈ। ਜਿਹੜਾ ਜੌਂਡਿਸ ਹੈ, ਉਹ ਬਲੱਡ ਤੋਂ ਬ੍ਰੇਨ 'ਚ ਸ਼ਿਫਟ ਹੋ ਜਾਂਦਾ ਹੈ। ਇਹਨਾਂ ਦਾ ਬਲੱਡ ਬ੍ਰੇਨ ਬੈਰੀਅਰ ਬਹੁਤ ਵੀਕ ਹੁੰਦਾ ਹੈ, ਠੀਕ ਹੈ। ਇੱਕ ਪਾਰਟਿਕੂਲਰ ਲੈਵਲ ਹੁੰਦਾ ਹੈ, ਜਿਹੜਾ ਕਿ ਲੈਵਲ ਅਸੀਂ ਬਹੁਤ ਸਟ੍ਰਿਕਟਲੀ ਜਿਹੜੇ ਇੰਟਰਨੈਸ਼ਨਲ ਨੈਸ਼ਨਲ ਚਾਰਟਸ ਬਣੇ ਆ, ਉਸ ਹਿਸਾਬ ਨਾਲ ਡਿਸਾਈਡ ਕਰਦੇ ਕਿ ਇਹਨੂੰ ਫੋਟੋਥੈਰੇਪੀ ਦੇਣੀ ਹੈ। ਫਿਰ ਕਈ ਵਾਰ ਫੋਟੋਥੈਰੇਪੀ ਲੈਵਲ ਤੋਂ ਉੱਪਰ ਚੱਲ ਜਾਂਦਾ, ਉਹ ਫਿਰ ਅਸੀਂ ਬਲੱਡ ਵੀ ਐਕਸਚੇਂਜ ਕਰਨਾ ਪੈਂਦਾ ਹੈ। ਇਸ ਲਈ ਜੌਂਡਿਸ ਨੂੰ ਲੈ ਕੇ ਸਾਨੂੰ ਸ਼ੁਰੂ 'ਚ ਬਹੁਤ ਸਤਰਕ ਰਹਿਣਾ ਪੈਂਦਾ ਹੈ। ਕਈ ਵਾਰ ਮਦਰਸ RH negative ਹੁੰਦੀਆਂ, ਉਹਨਾਂ ਦੇ ਬੇਬੀਜ਼ ਪੋਜ਼ਿਟਿਵ ਹੁੰਦੇ, ਉਹਨਾਂ 'ਚ ਹਾਈ ਰਿਸਕ ਹੁੰਦਾ ਹੈ, ਜਾਂ ਕੋਈ O ਬਲੱਡ ਗਰੁੱਪ ਦੀ ਮਦਰ ਹੈ, ਬੇਬੀ AB ਜਾਂ AB ਹੋਏ, ਉਹਨੂੰ ਅਸੀਂ ABO ਇਨਕੰਪੈਟੀਬਿਲਿਟੀ ਕਹਿੰਦੇ ਆ, ਉਹਦੇ 'ਚ ਵੀ ਜੌਂਡਿਸ ਦੇ ਖਤਰੇ, ਉਹ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਇਹ ਸਭ ਚੀਜ਼ਾਂ ਦਾ, ਤੇ ਉਹ ਅਸੀਂ ਸਕਰੀਨਿੰਗ ਕਰਦੇ ਆ। ਇਸ ਤੋਂ ਇਲਾਵਾ ਅਸੀਂ G6PD ਕਰਾਉਂਦੇ ਆ ਔਰ ਅਸੀਂ ਬੇਬੀ ਬਲੱਡ ਗਰੁੱਪ ਬੇਸਿਕ ਕਰਾਉਂਦੇ ਆ। ਉਸ ਤੋਂ ਇਲਾਵਾ ਜੇ ਮਾਂ 'ਚ ਕੋਈ ਲੀਕਿੰਗ ਦੀ ਹਿਸਟਰੀ ਹੈ ਜਾਂ ਕੋਈ ਕਲਚਰ ਪੋਜ਼ਿਟਿਵ UTI ਜਾਂ ਕੋਈ ਹੋਰ ਸਿੰਪਟਮ ਸੀਵੀਅਰ ਇਨਫੈਕਸ਼ਨ ਦੇ ਹੈ ਤੇ ਬੱਚੇ 'ਚ ਵੀ ਸਾਨੂੰ ਕੁਝ ਲੱਗ ਰਿਹਾ ਹੈ, ਤਾਂ ਅਸੀਂ ਉਹਦੀ ਟਾਈਮਲੀ ਸਕਰੀਨਿੰਗ ਕਰ ਲੈਂਦੇ ਹਾਂ ਨਿਊਬੋਰਨ ਦੀ। ਇਹ ਸਭ ਚੀਜ਼ਾਂ ਬੱਚਿਆਂ 'ਚ ਅਸੀਂ ਜਨਰਲੀ ਕਰਦੇ ਹਾਂ। ਪ੍ਰੀ ਟਰਮ ਬੱਚਿਆਂ 'ਚ ਅਸੀਂ ਕੈਲਸ਼ੀਅਮ ਲੈਵਲ ਦੇਖਣਾ ਹੁੰਦਾ ਹੈ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਪ੍ਰੀ ਟਰਮ 'ਚ ਕੈਲਸ਼ੀਅਮ ਜਿਹੜਾ ਲਾਸਟ ਟ੍ਰਾਈਮੈਸਟਰ 'ਚ ਆਉਣਾ ਹੁੰਦਾ, ਉਹ ਆਉਂਦਾ ਨਹੀਂ, ਤੇ ਉਹਦੇ 'ਚ ਅਸੀਂ ਕੈਲਸ਼ੀਅਮ ਬਾਰੇ ਲੈਂਦੇ। ਨਾਲੇ ਪ੍ਰੀ ਟਰਮ ਬੱਚੇ ਇਨਫੈਕਸ਼ਨ ਨੂੰ ਵੀ ਜ਼ਿਆਦਾ ਪ੍ਰੋਨ ਰਹਿੰਦੇ ਨੇ, ਉਹਨਾਂ 'ਚ ਅਸੀਂ ਇਨਫੈਕਸ਼ਨ ਨੂੰ ਲੈ ਕੇ ਬਹੁਤ ਸਤਰਕ ਰਹਿੰਦੇ ਹਾਂ, ਉਹਨਾਂ ਦੇ ਅਸੀਂ ਅਰਲੀ ਸਕਰੀਨਿੰਗ ਕਰਦੇ ਹਾਂ।
ਮੈਮ, ਜਦੋਂ ਹੋ ਜਾਂਦਾ ਬੱਚੇ ਦੇ ਬੌਰਨ ਤੋਂ ਬਾਅਦ, ਵੈਕਸੀਨੇਸ਼ਨਸ ਜਿਹੜੀਆਂ ਨੇ ਉਹ ਕਿੰਨਾ ਕੁ ਵੱਡਾ ਰੋਲ ਪਲੇ ਕਰਦੀਆਂ ਨੇ?
ਹਾਂਜੀ, ਦੇਖੋ, ਅੱਜ ਤੋਂ 20 ਸਾਲ ਪਹਿਲੇ ਬਹੁਤ ਘੱਟ ਬਿਮਾਰੀਆਂ ਦੇ ਵੈਕਸੀਨ ਬਣੇ ਸੀ, ਪਰ ਹੁਣ ਅਸੀਂ ਬਹੁਤ ਅੱਗੇ ਨਿਕਲ ਗਏ ਹਾਂ। ਆਪਣੇ ਇੰਡੀਆ ਵਿੱਚ ਹਰ ਤਰ੍ਹਾਂ ਦਾ ਵੈਕਸੀਨ ਅਵੇਲੇਬਲ ਹੈ, ਇੱਥੋਂ ਦੀਆਂ ਡਿਜ਼ੀਜ਼ਸ ਜਿਹੜੀਆਂ ਪ੍ਰੈਵਲੈਂਟ ਨੇ ਉਸ ਹਿਸਾਬ ਨਾਲ, ਠੀਕ ਹੈ। ਨਿਊ ਬੋਰਨ, ਬਿਲਕੁਲ ਬੱਚੇ ਦੇ ਬਰਥ ਤੋਂ ਬਾਅਦ, ਲਾਈਕ ਆਫਟਰ 12 ਆਵਰ, ਜੇ ਬੱਚਾ ਸਟੇਬਲ ਹੈ ਤਾਂ ਅਸੀਂ BCG, oral polio vaccine ਤੇ ਹੈਪੇਟਾਈਟਸ ਬੀ, ਸਾਡੇ ਕੰਟਰੀ 'ਚ ਇਹ ਤਿੰਨ ਵੈਕਸੀਨ ਅਸੀਂ ਡਿਸਚਾਰਜ ਕਰਨ ਤੋਂ ਪਹਿਲਾਂ ਹੀ ਦੇ ਕੇ ਭੇਜਦੇ ਹਾਂ। ਉਸ ਤੋਂ ਇਲਾਵਾ ਜਿਹੜਾ ਮੇਨ ਵੈਕਸੀਨੇਸ਼ਨ ਹੈ, ਉਹ 6 ਵੀਕਸ ਤੇ ਸਟਾਰਟ ਹੁੰਦਾ ਹੈ। ਫਿਰ ਇਹਦਾ ਇੱਕ ਪ੍ਰੋਪਰ ਚਾਰਟ ਬਣਿਆ ਹੈ, ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ ਨੇ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਅਸੀਂ ਉਹ ਚਾਰਟ ਨੂੰ ਫੋਲੋ ਕਰਦੇ ਹਾਂ। ਫਿਰ ਅਸੀਂ ਉਸ ਤੇ ਅੱਗੇ ਅੱਗੇ ਡੇਟ ਦਿੰਦੇ ਰਹਿੰਦੇ ਹਾਂ। ਫਸਟ 2 ਇਅਰਸ 'ਚ ਇਹ ਵੈਕਸੀਨੇਸ਼ਨ ਚੱਲਦਾ ਰਹਿੰਦਾ ਹੈ ਤਕਰੀਬਨ। ਜੇ ਅਸੀਂ ਗੱਲ ਕਰੀਏ ਤਾਂ ਪਹਿਲੇ ਸਾਲ 6 ਵੀਕਸ, 10 ਵੀਕ, 14 ਵੀਕਸ ਤੇ ਹੁੰਦਾ ਹੈ, ਫਿਰ 6 ਮਹੀਨੇ ਤੇ, 9 ਮਹੀਨੇ ਤੇ, 1 ਸਾਲ ਤੇ। ਫਿਰ 1 ਸਾਲ ਤੋਂ ਬਾਅਦ ਆਲਮੋਸਟ 2 ਪੌਣੇ 2 ਸਾਲ ਤੱਕ ਹਰ ਮਹੀਨੇ ਆਲਮੋਸਟ ਇੱਕ ਵੈਕਸੀਨ ਹੁੰਦਾ ਹੈ ਤੇ ਇਹ ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ the recommendation ਹੈ। ਤੇ ਆਪਣੀ ਪੰਜਾਬ ਗਵਰਨਮੈਂਟ ਤੇ ਬਾਕੀ ਸਟੇਟ ਗਵਰਨਮੈਂਟਸ ਵੀ ਕੁਝ ਵੈਕਸੀਨ ਦੇ ਰਹੇ ਨੇ। ਜਿਹੜੇ ਲੋਕ ਪ੍ਰਾਈਵੇਟ 'ਚ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ I would like to appeal ਉਹਨਾਂ ਨੂੰ ਕਿ ਆਪਣੀ ਗਵਰਨਮੈਂਟ ਵੀ ਹੁਣ ਬਹੁਤ ਅੱਛੇ ਵੈਕਸੀਨ ਦੇ ਰਹੀ ਹੈ, ਜਿਹੜੀ ਪਹਿਲਾਂ ਨਹੀਂ ਦੇ ਰਹੇ ਸੀ। ਕੁਝ ਸਾਲਾਂ ਤੋਂ ਉਹ ਅੱਛੇ ਵੈਕਸੀਨ ਦਿੱਤੇ ਜਾ ਰਹੇ ਹੈ। ਜਿਹੜੇ ਪ੍ਰਾਈਵੇਟ 'ਚ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ ਗਵਰਨਮੈਂਟ 'ਚੋਂ ਉਹ ਜ਼ਰੂਰ ਅਵੇਲ ਕਰਨਾ ਚਾਹੀਦਾ ਬੈਨੀਫਿਟ।